ਨਮਸਕਾਰ, ਤੁਸੀਂ ਜੁੜ ਚੁੱਕੇ ਹੋ Punjab Ekta Tv ਨਾਲ। ਮੁਲਾਜ਼ਮਾਂ ਤੇ ਪੈਨਸ਼ਨਰਾਂ ਲਈ ਵੱਡੀ ਖਬਰ ਲੈ ਕੇ ਹਾਜ਼ਰ। ਸੁਪਰੀਮ ਕੋਰਟ ਨੇ ਮੁਲਾਜ਼ਮਾਂ ਨੂੰ ਦਿੱਤੀ ਵੱਡੀ ਖੁਸ਼ਖਬਰੀ। ਅੱਜ ਤੋਂ ਮੁਲਾਜ਼ਮਾਂ ਨੂੰ ਮਿਲੇਗਾ ਵੱਡਾ ਲਾਭ। ਲਾਈਵ ਆ ਕੇ ਦਿੱਤੀ ਹੈ ਜਾਣਕਾਰੀ। ਕੀ ਹੈ ਜਾਣਕਾਰੀ, ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਵੇਂ ਕਿ ਸਾਰੇ ਜਾਣਦੇ ਨੇ ਕਿ ਪੰਜਾਬ ਅਤੇ ਵੱਖ-ਵੱਖ ਸਟੇਟਾਂ ਦੇ ਵਿੱਚ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਬਿਹਾਰ ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੁਲਾਜ਼ਮਾਂ ਵੱਲੋਂ ਤਿੱਖੇ ਸੰਘਰਸ਼ ਵਿੱਢੇ ਹੋਏ ਹੈ। ਪੰਜਾਬ ਦੇ ਨਾਲ ਨਾਲ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਵੱਖ-ਵੱਖ ਕੇਸ ਹੈ ਜਿਹੜੇ ਉਹ ਸੁਪਰੀਮ ਕੋਰਟ ਵਿੱਚ ਲਗਾਏ ਹੋਏ ਹੈ। ਇਸ ਦੇ ਚੱਲਦਿਆਂ ਹੀ ਇੱਕ ਪਟੀਸ਼ਨ ਦੇ ਉੱਪਰ ਸੁਪਰੀਮ ਕੋਰਟ ਦੇ ਵੱਲੋਂ ਵੱਡਾ ਫੈਸਲਾ ਮੁਲਾਜ਼ਮਾਂ ਦੇ ਹੱਕ ਵਿੱਚ ਦਿੱਤਾ ਗਿਆ ਹੈ, ਜਿਸ ਦੇ ਚੱਲਦਿਆਂ ਮੁਲਾਜ਼ਮਾਂ ਨੂੰ ਵੱਡਾ ਲਾਭ ਹੋਵੇਗਾ। ਇਸ ਫੈਸਲੇ ਦੇ ਵਿੱਚ ਮੁਲਾਜ਼ਮਾਂ ਨੂੰ ਅਹਿਮ ਜਿਹੜਾ ਆਰਥਿਕ ਲਾਭ ਹੈ ਉਹ ਦੇਖਣ ਨੂੰ ਮਿਲੇਗਾ, ਜਿਸ ਦੇ ਉੱਪਰ ਅੱਜ ਤੋਂ ਹੀ ਵੱਡਾ ਲਾਭ ਦੇਖਣ ਨੂੰ ਮਿਲ ਜਾਵੇਗਾ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਮੁਲਾਜ਼ਮਾਂ ਦੇ ਕਈ ਪ੍ਰਕਾਰ ਦੇ ਜਿਹੜੇ ਡੀਏ ਏਰੀਅਰ ਬਕਾਏ ਪੈਂਡਿੰਗ ਰੱਖੇ ਗਏ ਹੈ, ਉੱਥੇ ਹੀ ਵੱਖ-ਵੱਖ ਹੋਰ ਸਰਕਾਰਾਂ ਦੇ ਵੱਲੋਂ ਵੀ ਮੁਲਾਜ਼ਮਾਂ ਦੀਆਂ ਕਈ ਮੰਗਾਂ ਪੈਂਡਿੰਗ ਪਈਆਂ। ਇਸ ਦੇ ਉੱਪਰ ਤੁਹਾਨੂੰ ਦੱਸ ਦਈਏ ਕਿ ਸਰਕਾਰ ਕਈ ਵਾਰ ਹਿਡਨ ਰੂਪ ਦੇ ਵਿੱਚ ਵੀ ਮੁਲਾਜ਼ਮਾਂ ਨੂੰ ਆਰਥਿਕ ਨੁਕਸਾਨ ਪਹੁੰਚਾ ਰਹੀ ਹੈ। ਇਹੀ ਪਟੀਸ਼ਨ ਹੈ ਜਿਹੜੀ ਇਸ ਸੰਬੰਧੀ ਵੱਡੀ ਪਾਰਦਰਸ਼ਤਾ ਲੈ ਕੇ ਆਈ ਹੈ। ਅਸਲ ਵਿੱਚ ਤੁਹਾਨੂੰ ਦੱਸ ਦਈਏ ਕਿ ਸੀ ਡਬਲਿਊ ਪੀ ਕੋਡ ਚੁਤਾਲੀ, ਮਾਫ ਕਰਨਾ, ਚੌਵੀ ਨੱਬੇ ਅਤੇ ਅੱਠ ਸੌ ਬਾਈ ਦੇ ਤਹਿਤ ਪੰਜਾਬ ਤੇ ਹਰਿਆਣਾ ਤੇ ਰਾਜਸਥਾਨ ਤੇ ਯੂਪੀ, ਬਿਹਾਰ ਦੇ ਵੱਖ-ਵੱਖ ਮੁਲਾਜ਼ਮਾਂ ਦੇ ਵੱਲੋਂ ਇੱਕ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਲਗਾਈ ਗਈ ਸੀ। ਇਸ ਪਟੀਸ਼ਨ ਦੇ ਉੱਪਰ ਸੁਣਵਾਈ ਕਰਦਿਆਂ ਮਾਨਯੋਗ ਸੁਪਰੀਮ ਕੋਰਟ ਨੇ ਮੁਲਾਜ਼ਮਾਂ ਨੂੰ ਅਹਿਮ ਵੱਡੀ ਖੁਸ਼ਖਬਰੀ ਹੈ ਜਿਹੜੀ ਉਹ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਕੇਸ ਦੇ ਵਿੱਚ ਪੈਰਵਾਈ ਕਰਦਿਆਂ ਹੋਇਆਂ ਅਤੇ ਜੋ ਮੁਲਾਜ਼ਮਾਂ ਦੀ ਕਮਿਊਟਡ ਪੈਨਸ਼ਨ ਹੈ ਉਸ ਦੇ ਉੱਪਰ ਵੱਡੀ ਅਦਾਇਗੀ ਹੈ ਜਿਹੜੀ ਉਸ ਦੀ ਰਿਕਵਰੀ ਹੈ ਉਸ ਦੇ ਸੰਬੰਧੀ ਫੈਸਲਾ ਸੁਣਾਇਆ ਹੈ। ਤੁਹਾਨੂੰ ਦੱਸ ਦਈਏ ਕਿ ਕਮਿਊਟਡ ਪੈਨਸ਼ਨ ਦੇ ਲਈ ਪੰਦਰਾਂ ਸਾਲ ਤੱਕ ਦੀ ਰਿਕਵਰੀ ਟਾਈਮ ਪੀਰੀਅਡ ਹੈ ਜਿਹੜਾ ਉਹ ਨਿਰਧਾਰਤ ਕੀਤਾ ਗਿਆ ਹੈ। ਇਸ ਕੇਸ ਦੀ ਸੁਣਵਾਈ ਅਤੇ ਰਿਕਵਰੀ ਡੇਟਾਂ ਦੀ ਪੈਰਵਾਈ ਕਰਦੇ ਹੋਏ ਮਿਸ ਰੀਟਾ ਦੇ ਵੱਲੋਂ ਇਸ ਦੇ ਵਿੱਚ ਪਾਇਆ ਗਿਆ ਹੈ ਕਿ ਇੱਥੇ ਜੋ ਰਿਕਵਰੀ ਹੈ ਉਹ ਇੱਕ ਸੌ ਅਠਾਈ ਦਿਨਾਂ ਦੇ ਵਿੱਚ ਕਰ ਲਈ ਗਈ ਹੈ, ਭਾਵ ਕਿ ਦਸ ਸਾਲ ਅੱਠ ਮਹੀਨਿਆਂ ਦੇ ਵਿੱਚ ਰਿਕਵਰੀ ਕਰ ਲਈ ਗਈ ਹੈ, ਜਿਸ ਦੇ ਚਲਦਿਆਂ ਇਹ ਰਿਕਵਰੀ ਹੈ ਜਿਹੜੀ ਉਹ ਇੱਕ ਸੌ ਅੱਸੀ ਦਿਨਾਂ ਦੇ ਵਿੱਚ ਹੋਣੀ ਚਾਹੀਦੀ ਸੀ, ਜੋ ਇੱਕ ਸੌ ਅਠਾਈ ਦਿਨਾਂ ਵਿੱਚ ਕਰ ਲਈ ਗਈ ਹੈ। ਅਤੇ ਤੁਹਾਨੂੰ ਦੱਸ ਦਈਏ ਕਿ ਬਵੰਜਾ ਮਹੀਨਿਆਂ ਦਾ ਬਕਾਇਆ ਜਿਹੜਾ ਉਹ ਐਡਵਾਂਸ ਵਿੱਚ ਹੀ ਰਿਕਵਰ ਕਰ ਲਿਆ ਗਿਆ ਹੈ, ਜਿਸ ਦੇ ਚਲਦਿਆਂ ਮਾਣਯੋਗ ਸੁਪਰੀਮ ਕੋਰਟ ਦੇ ਜੱਜ ਸਾਹਿਬਾਨਾਂ ਨੇ ਕਿਹਾ ਹੈ ਕਿ ਇਸ ਤਰ੍ਹਾਂ ਪੈਨਸ਼ਨਰਸ ਦਾ ਵੱਡਾ ਹੱਕ ਹੈ ਜਿਹੜਾ ਉਹ ਸਰਕਾਰ ਵੱਲੋਂ ਮਾਰ ਲਿਆ ਗਿਆ ਹੈ, ਜਿਸ ਦੇ ਨਾਲ ਉਹਨਾਂ ਨੂੰ ਆਰਥਿਕ ਨੁਕਸਾਨ ਹੋਇਆ ਅਤੇ ਉਹਨਾਂ ਦੇ ਵਿਆਜੂ ਪੈਸਿਆਂ ਦਾ ਵੀ ਨੁਕਸਾਨ ਹੋਇਆ।
ਜਿਸ ਦੇ ਚਲਦਿਆਂ ਹੁਣ ਇਸ ਜੋ ਕਟਿੰਗ ਹੈ, ਜੋ ਇਹ ਰਿਕਵਰੀ ਹੈ, ਇਸ ਦੇ ਉੱਪਰ ਮਾਨਯੋਗ ਸੁਪਰੀਮ ਕੋਰਟ ਨੇ ਹੁਣ ਰੋਕ ਲਾ ਦਿੱਤੀ ਹੈ ਤੇ ਮੁਲਾਜ਼ਮਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਵੰਜਾ ਮਹੀਨਿਆਂ ਦੇ ਪੈਸਿਆਂ ਦੀ ਜੋ ਐਡਵਾਂਸ ਕਟਿੰਗ ਹੋਈ ਹੈ, ਉਸ ਦੀ ਰਿਕਵਰੀ ਹੈ ਜਿਹੜੀ ਔਰ ਉਸ ਦੇ ਉੱਪਰ ਜੋ ਵਿਆਜ ਹੈ ਉਹ ਮਿਲਣ ਦੀ ਮੰਗ ਹੈ, ਦੇਣ ਦੀ ਮੰਗ ਹੈ ਜਿਹੜੀ, ਉਹ ਹੁਣ ਵਕੀਲ ਸਾਹਿਬਾਨਾਂ ਅਤੇ ਮੁਲਾਜ਼ਮਾਂ ਦੇ ਵੱਲੋਂ ਤੇ ਪੈਨਸ਼ਨਰਾਂ ਵੱਲੋਂ ਕੀਤੀ ਗਈ ਹੈ, ਕਿਉਂਕਿ ਇਹ ਉਹਨਾਂ ਦਾ ਹੱਕ ਵੀ ਬਣਦਾ ਹੈ। ਜੋ ਪੈਸਾ ਬਵੰਜਾ ਮਹੀਨੇ ਪਹਿਲਾਂ ਹੀ ਉਹਨਾਂ ਦੇ ਖਾਤਿਆਂ ਵਿੱਚੋਂ ਕੱਟ ਲਿਆ ਗਿਆ, ਉਹਨਾਂ ਦੀ ਪੈਨਸ਼ਨ ਵਿੱਚੋਂ ਕੱਟ ਲਿਆ ਗਿਆ, ਉਸ ਦੇ ਉੱਪਰ ਵਿਆਜ ਜੋ ਬਣਨਾ ਸੀ ਉਹਨਾਂ ਨੂੰ, ਉਹ ਉਹਨਾਂ ਦਾ ਮਾਰ ਲਿਆ ਗਿਆ ਹੈ। ਉੱਥੇ ਹੀ ਉਹਨਾਂ ਨੂੰ ਕਈ ਆਰਥਿਕ ਤੰਗੀਆਂ ਤੋਸ਼ੀਆਂ ਦਾ ਵੀ ਸਾਹਮਣਾ ਕਰਨਾ ਪਿਆ, ਜਿਸ ਦੇ ਚੱਲਦਿਆਂ ਮੁਲਾਜ਼ਮਾਂ ਦੇ ਅੰਦਰ ਵੀ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਸੋ ਇਸ ਦੇ ਉੱਪਰ ਹੁਣ ਆਉਣ ਵਾਲੇ ਦਿਨਾਂ ਵਿੱਚ ਮੁਲਾਜ਼ਮਾਂ ਨੂੰ ਵੱਡਾ ਲਾਭ ਦੇਖਣ ਨੂੰ ਮਿਲੇਗਾ। ਇਹ ਇੱਥੇ ਸਿਰਫ ਕੇਂਦਰੀ ਕਰਮਚਾਰੀ ਜਾਂ ਕੇਂਦਰੀ ਪੂਲ ਦੇ ਕਰਮਚਾਰੀਆਂ ਤੱਕ ਹੀ ਨਿਰਧਾਰਤ ਨਹੀਂ ਹੈ, ਇਹ ਵੱਖ-ਵੱਖ ਸਟੇਟਾਂ ਦੇ ਵਿੱਚ ਵੀ ਵੱਖ-ਵੱਖ ਜੋ ਕਰਮਚਾਰੀ ਹੈ, ਜੋ ਮੁਲਾਜ਼ਮ ਹੈ, ਉਹਨਾਂ ਦੇ ਉੱਪਰ ਵੀ ਇਹ ਚੀਜ਼ ਲਾਗੂ ਹੋਵੇਗੀ। ਕੋਈ ਵੀ ਹੋਰ ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਪੰਜਾਬ, ਦੇਸ਼, ਦੁਨੀਆ ਅਤੇ ਵੱਖ-ਵੱਖ ਛੋਟੀਆਂ ਵੱਡੀਆਂ ਖਬਰਾਂ ਨੂੰ ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ WhatsApp, Telegram, Instagram, Facebook ਗਰੁੱਪਾਂ ਦੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ ਖਬਰ ਦੇ ਨਾਲ। ਤੁਸੀਂ ਦੇਖ ਰਹੇ ਸੀ Punjab Ekta Tv. ਹੁਣ ਲਈ ਇੰਨਾ ਹੀ, ਧੰਨਵਾਦ।